ਬਜ਼ੁਰਗੋ, ਠੀਕ ਠਾਕ ਹੋ ਹੁਣ?
ਠੀਕ ਹੀ ਮਰ ਜਿਹੜਾ।
ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ?
ਜੋ ਮਹਾਰਾਜ ਮੈਨੂੰ ਆਪਣੀ ਗੱਲ ਨਹੀਂ, ਮੈਨੂੰ ਕੋਈ ਆਉਂਦੀ, ਮੈਂ ਕਰਾਂ।
ਦਵਾਈ ਦੀ ਲੋੜ ਹੈ ਕਿਸੇ ਦੀ?
ਦਵਾਈ ਤੇ ਮੈਨੂੰ ਹਾਰਟ ਦਾ ਨੁਕਸਾ ਜਾ ਕੇ ਮੈਂ ਸਕਦੇ ਦੇ ਦਿਓ।
ਹਾਰਟ ਦਾ ਨੁਕਸਾ, ਉਹਦੀ ਦਵਾਈ ਤੁਹਾਡੇ ਲਵੇ ਹੈ ਜਿਹੜੀ ਡਾਕਟਰ ਦੀ ਲਿਖੀ ਹੋਈ ਹੈ, ਜਿਹੜੀ ਮੁੱਕ ਗਈ, ਖਤਮ ਹੋ ਗਈ ਦਵਾਈ ਉਹ?
ਹੋਣੀ ਹੈ, ਥੋੜੀ ਬਹੁਤੀ ਪਈ ਹੈ।
ਅੱਛਾ।
ਅੰਮ੍ਰਿਤਸਰੋਂ ਲਈ ਦੀ ਆ।
ਅੱਛਾ, ਬਾਹਰ ਨਿਕਲਣਾ ਚਾਹੁੰਦੇ ਹੋ? ਕੱਢ ਕੇ ਲੈ ਚੱਲੀਏ ਬੂਟ 'ਚ ਤੁਹਾਨੂੰ ਇੱਥੋਂ?
ਨਹੀਂ, ਇੱਥੇ ਘਰ ਨੂੰ ਦਿਲ ਨਹੀਂ ਕਰਦਾ ਛੱਡ ਕੇ ਜਾਣ ਨੂੰ।
ਘਰ ਛੱਡਣ ਨੂੰ ਜੀ ਨਹੀਂ ਕਰਦਾ।
ਨਿਆਣੇ ਹੋਰ ਤੇ ਚਲੇ ਚਲੇ ਗਏ ਨੇ ਤੇ ਇੱਕ ਗਾਈ ਬੱਧੀ ਹੈ, ਕੋ ਡੰਗਰ ਬੱਧੇ ਬੁੱਧੇ ਖਦਰੇ ਖੁਦਰੇ।
ਬਿਲਕੁਲ। ਤਾਂ ਖਾਲਸਾ ਏਡ ਦੇ ਵਲੰਟੀਅਰ ਵੀ ਸਾਡੇ ਨਾਲ ਨੇ। ਜਿਸ ਤਰ੍ਹਾਂ ਬਜ਼ੁਰਗ ਬੜੇ ਭਾਵੁਕ ਹੋ ਰਹੇ ਤੇ ਮੇਰਾ ਮਨ ਵੀ ਭਾਵੁਕ ਹੋਇਆ, ਤਾਂ ਦਵਾਈਆਂ ਦੀ ਕਹਿ ਰਹੇ ਨੇ ਵੀ ਦਵਾਈਆਂ ਦੀ ਸਾਨੂੰ ਲੋੜ ਹੈ ਕਿਤੇ।
ਹਾਂਜੀ, ਸਾਡੇ ਕੋਲ ਡਾਕਟਰ ਦੀ ਟੀਮ ਹੈਗੀ ਹੈ ਜੀ, ਤਾਂ ਅਸੀਂ ਹੁਣੇ ਦੁਬਾਰਾ ਜਾਵਾਂਗੇ ਤਾਂ ਡਾਕਟਰਸ ਨੂੰ ਨਾਲ ਲੈ ਕੇ ਆਵਾਂਗੇ ਜੀ। ਉਸ ਤੋਂ ਪਹਿਲਾਂ ਨਾਲ ਜਿਹੜਾ ਪਿੰਡ ਆ ਉੱਥੇ ਲੈ ਗਏ ਡਾਕਟਰ ਦੀ ਟੀਮ ਨੂੰ, ਤਾਂ ਉੱਥੇ ਕੁਝ ਲੋਕਾਂ ਨੇ ਲਈ ਮੈਡੀਸਿਨ ਜੀ। ਹਾਂਜੀ।
ਬਿਲਕੁਲ। ਤੇ ਬਜ਼ੁਰਗ ਨੂੰ ਜਿਸ ਤਰ੍ਹਾਂ ਮੈਂ ਕਹਿ ਰਿਹਾ ਵੀ ਤੁਹਾਨੂੰ ਲੈ ਜੰਨੇ ਆ ਕੱਢ ਕੇ, ਨਹੀਂ ਜਾਣ ਨੂੰ ਦਿਲ ਕਰਦਾ ਘਰ ਛੱਡ ਕੇ।
ਅਸੀਂ ਤੁਹਾਨੂੰ ਦੱਸ ਰਹੇ ਹਾਂ ਨਾ ਜੀ, ਅਸੀਂ 2 ਦਿਨ ਪਹਿਲਾਂ ਵੀ ਆਏ ਸੀ ਇਹਨਾਂ ਕੋਲੇ, ਤਾਂ ਉਦੋਂ ਵੀ ਕਿਹਾ ਸੀ ਮਾਤਾ ਜੀ ਨੂੰ ਵੀ ਮਾਤਾ ਜੀ ਚੱਲੀਏ, ਪਰ ਮਾਤਾ ਜੀ ਕਹਿੰਦੇ ਵੀ ਅਸੀਂ ਘਰ ਛੱਡ ਕੇ ਨਹੀਂ ਜਾ ਸਕਦੇ।